ਪੈਸੰਜਰਸ ਦੇ ਨਾਲ ਭਰਿਆ ਹੋਇਆ Indigo ਦਾ ਜਹਾਜ਼ ਗੁਹਾਟੀ ਤੋਂ ਚੇਨਈ ਵੱਲ ਜਾ ਰਿਹਾ ਸੀ। ਚੇਨਈ ਏਅਰਪੋਰਟ ਦੇ ਉੱਪਰ ਜ਼ਿਆਦਾ ਟ੍ਰੈਫਿਕ ਹੋਣ ਦੇ ਕਾਰਨ ਇਸ ਜਹਾਜ਼ ਨੂੰ ਲੈਂਡਿੰਗ ਦੀ ਪਰਮਿਸ਼ਨ ਨਹੀਂ ਮਿਲੀ, ਜਿਸ ਕਾਰਨ ਮਜਬੂਰਨ ਪਾਇਲਟ ਨੂੰ ਅਸਮਾਨ ਦੇ ਵਿੱਚ ਕਈ ਚੱਕਰ ਕੱਟਣੇ ਪਏ। ਇਸ ਦੌਰਾਨ ਪਾਇਲਟ ਨੂੰ ਇਸ ਗੱਲ ਦਾ ਪਤਾ ਚੱਲਿਆ ਕਿ ਜਹਾਜ਼ ਦੇ ਵਿੱਚ ਫਿਊਲ ਘੱਟ ਹੈ। ਇਸ ਤੋਂ ਬਾਅਦ ਪਾਇਲਟ ਨੇ ਫਿਊਲ ਮੇਡੇ, ਮਤਲਬ ਫਿਊਲ ਦੀ ਕਮੀ ਦੇ ਕਾਰਨ ਇੱਕ ਐਮਰਜੈਂਸੀ ਕਾਲ ਕੀਤੀ, ਜਿਸ ਕਾਰਨ ਬੰਗਲੌਰ ਦੇ ਕੈਂਪਾਗੋੜਾ ਏਅਰਪੋਰਟ ਦੇ ਉੱਪਰ ਰਾਤ ਦੇ ਅੱਠ ਵੱਜ ਕੇ ਪੰਦਰਾਂ ਮਿੰਟ ਤੇ Indigo ਦੇ ਇਸ ਜਹਾਜ਼ ਨੂੰ ਲੈਂਡਿੰਗ ਕਰਨ ਦੀ ਪਰਮਿਸ਼ਨ ਮਿਲ ਗਈ। ਪਾਇਲਟ ਮੇਡੇ ਕਾਲ ਉਸ ਵੇਲੇ ਕਰਦਾ ਹੈ ਜਿਸ ਵੇਲੇ ਪਲੇਨ ਖਤਰੇ ਵਿੱਚ ਹੋਵੇ। ਬੰਗਲੌਰ ਦੇ ਇਸ ਏਅਰਪੋਰਟ ਦੇ ਉੱਪਰ Indigo ਦੇ ਇਸ ਜਹਾਜ਼ ਦੇ ਵਿੱਚ ਫਿਰ ਫਿਊਲ ਭਰਿਆ ਗਿਆ ਤੇ ਰਾਤ ਦੇ ਦਸ ਵੱਜ ਕੇ ਚੌਵੀ ਮਿੰਟ ਤੇ ਇਹ ਜਹਾਜ਼ ਬੰਗਲੌਰ ਦੇ ਏਅਰਪੋਰਟ ਤੋਂ ਉੱਡ ਕੇ ਚੇਨਈ ਦੇ ਏਅਰਪੋਰਟ ਦੇ ਉੱਪਰ ਲੈਂਡ ਕੀਤਾ। ਪਿਛਲੇ ਕੁਝ ਸਮੇਂ ਤੋਂ Indigo ਦੀਆਂ ਫਲਾਈਟਸ ਦੇ ਵਿੱਚ ਵੀ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ ਨੇ। ਉੱਨੀ ਜੂਨ ਨੂੰ ਚੇਨਈ ਤੋਂ ਮਦੁਰੇ ਜਾ ਰਹੀ ਇੱਕ ਫਲਾਈਟ ਨੂੰ ਚੱਲਣ ਤੋਂ ਤੀਹ ਮਿੰਟ ਬਾਅਦ ਹੀ ਚੇਨਈ ਦੇ ਏਅਰਪੋਰਟ ਦੇ ਉੱਪਰ ਟੈਕਨੀਕਲ ਪ੍ਰੋਬਲਮ ਦੇ ਕਾਰਨ ਐਮਰਜੈਂਸੀ ਲੈਂਡਿੰਗ ਕਰਨੀ ਪਈ। ਪਹਿਲਾਂ ਵੀ Indigo ਦੀਆਂ ਫਲਾਈਟਸ ਨੂੰ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪਿਆ ਸੀ। ਜੇਕਰ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰਨਾ, ਆਪਣੇ ਪਰਿਵਾਰ ਨਾਲ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ। ਜੇਕਰ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।